ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੀ ਸਾਰਿਆਂ ਦੀ Raman K Kular. ਅੱਜ ਮੈਂ ਫਿਰ ਹਾਜ਼ਰ ਹੋਈ ਹਾਂ। ਅੱਜ ਦਾ ਜਿਹੜਾ ਟੌਪਿਕ ਹੈਗਾ ਆ, ਉਹ ਮੈਂ ਕਵਰ ਕਰਾਂਗੀ why we have to pay one forty-nine U S D। ਅਸੀਂ ਇੱਕ ਸੌ ਉਣੰਜਾ ਡਾਲਰ ਜਿਹੜੇ ਅਮਰੀਕਨ ਨੇ, ਉਹ ਕਿਉਂ ਪੇ ਕਰੀਏ? ਇਸ ਬਿਜ਼ਨਸ ਨੂੰ ਜੁਆਇਨ ਕਰਨ ਦੀ ਫੀਸ ਹੈ ਜਾਂ ਕੀ ਹੈ? ਸੋ ਬਹੁਤ ਸਾਰੇ ਮੇਰੇ ਭੈਣਾਂ ਭਰਾਵਾਂ ਦਾ ਇੱਕ ਕੁਐਸਚਨ ਹੁੰਦਾ। ਸੋ ਕਈ ਵਾਰੇ ਤਾਂ ਉਹ ਬਸ ਇੱਕ ਸੌ ਉਣੰਜਾ U S D ਦੇਖ ਕੇ ਹੀ ਡਰ ਜਾਂਦੇ ਨੇ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਮੇਰਾ ਛੋਟਾ ਜਿਹਾ ਇੰਟਰੋਡਕਸ਼ਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ ਲਾਈਵ ਦੇਖ ਰਹੇ ਨੇ ਜਾਂ ਰੀਪਲੇ ਦੇਖ ਰਹੇ ਹੋ। ਮੇਰਾ ਨਾਮ Raman K Kular, ਮੈਂ ਵੈਨਕੂਵਰ ਵੈਨਕੂਵਰ B C ਦੇ ਵਿੱਚ ਪਿਛਲੇ ਪੱਚੀ ਸਾਲਾਂ ਤੋਂ ਆਪਣੀ ਫੈਮਿਲੀ ਦੇ ਨਾਲ ਰਹਿ ਰਹੀ ਹੈਗੀ ਤੇ ਮੈਂ ਇੱਕ ਸਿੰਗਲ ਮਦਰ ਹਾਂ। ਮੇਰੇ ਬਹੁਤ ਹੀ ਪਿਆਰੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ, ਤੇ ਸਾਡੇ ਇੱਕ ਛੋਟਾ ਜਿਹਾ ਡੌਗ ਹੈਗਾ ਆ ਤੇ ਮੇਰੇ ਮੰਮਾ ਨੇ। ਮੈਂ ਇਹ ਬਿਜ਼ਨਸ ਨੂੰ ਕਿਉਂ ਜੁਆਇਨ ਕੀਤਾ? ਮੇਰਾ ਰੀਜ਼ਨ ਸੀ ਬਿਜ਼ਨਸ ਨੂੰ ਜੁਆਇਨ ਕਰਨਾ ਕਿਉਂਕਿ ਸਿੰਗਲ ਪੇਰੈਂਟ ਹੋਣ ਦੇ ਨਾਤੇ ਮੇਰੀ ਜਿਹੜੀ ਜ਼ਿੰਮੇਵਾਰੀ ਸੀ ਉਹ ਡਬਲ ਹੋ ਗਈ। ਮੈਂ ਫਾਦਰ ਦੀ ਰਿਸਪੌਂਸਿਬਿਲਟੀਜ਼ ਵੀ ਕਰਨੀਆਂ ਸੀ ਤੇ ਮਾਮ ਮਾਮ ਦੀਆਂ ਵੀ ਕਰਨੀਆਂ ਸੀਗੀਆਂ। ਸੋ ਐਂਡ ਮੈਂ ਆਪਣੇ ਬੱਚਿਆਂ ਦੇ ਪ੍ਰੈਜ਼ੈਂਟ ਤੇ ਫਿਊਚਰ ਨੂੰ ਲੈ ਕੇ ਹਮੇਸ਼ਾ ਪਰੇਸ਼ਾਨ ਰਹਿੰਦੀ ਸੀ। ਇੱਕ ਟਾਈਮ ਤੇ ਮੈਂ ਦੋ ਤੋਂ ਤਿੰਨ ਜੌਬਸ ਵੀ ਕੀਤੀਆਂ ਕੁਝ ਸਮੇਂ ਤੱਕ, ਮੇਬੀ ਅਬਾਊਟ three or four month ਤੱਕ, ਪਰ ਉਹਦੇ ਨਾਲ ਕੀ ਹੋਇਆ ਕਿ ਆਪਣੀ ਹੈਲਥ ਇਸ਼ੂਜ਼ ਹੋ ਗਏ ਤੇ ਫਿਰ ਇੱਕ ਦਿਨ ਐਸਾ ਆਇਆ ਕਿ ਮੇਰੇ ਹੈਲਥ ਇਸ਼ੂਜ਼ ਦੇ ਕਰਕੇ ਮੈਂ ਬਾਹਰ ਵਿੰਟਰ ਦੇ ਵਿੱਚ ਜਾ ਕੇ ਸਪੈਸ਼ਲੀ ਕੰਮ ਨਹੀਂ ਕਰ ਸਕਦੀ। ਸੋ ਜੇ ਕੰਮ ਨਹੀਂ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਘਰ ਦੇ ਖਰਚੇ ਕਿਵੇਂ ਕਰਾਂਗੇ, ਹਨਾ? ਸੋ ਇਵੇਂ ਹੀ ਤੇ ਨਾਲ ਦੀ ਨਾਲ ਮੈਨੂੰ ਬੱਚਿਆਂ ਦਾ ਇਹ ਫਿਕਰ ਹੁੰਦਾ ਸੀ, ਉਹਨਾਂ ਨੇ ਉਹ ਵੱਡੇ ਹੋ ਰਹੇ ਨੇ, ਯੂਨੀਵਰਸਿਟੀ ਵਗੈਰਾ ਜਾਣਾ ਹੈ ਤਾਂ ਫਿਰ ਉਹ ਕਿੱਦਾਂ ਮੈਨੇਜ ਹੋਊਗਾ ਸਾਰਾ ਕੁਛ, ਹੈ ਨਾ? ਤੇ ਪਲੱਸ ਉਹਨਾਂ ਲਈ ਖਾਣਾ ਮੈਂ ਬਣਾ ਕੇ ਰੱਖ ਕੇ ਜਾਂਦੀ ਸੀ ਸਵੇਰੇ ਜਾਂ ਸ਼ਾਮੀ, ਤੇ ਫਿਰ ਉਹ ਵਿਚਾਰੇ ਗਰਮ ਕਰਦੇ ਸੀ ਮਾਈਕ੍ਰੋਵੇਵ 'ਚ, ਫਿਰ ਖਾਂਦੇ ਸੀ। ਤਾਂ ਮੈਨੂੰ ਉਹ ਵੀ ਚੀਜ਼ ਬਹੁਤ ਸਤਾਉਂਦੀ ਸੀ ਅੰਦਰ ਹੀ ਅੰਦਰ ਕਿ ਮੈਂ ਕਿੱਦਾਂ ਦੀ ਮਾਂ ਆ ਕਿ ਮੈਂ ਆਪਣੇ ਬੱਚਿਆਂ ਨੂੰ ਫਰੈਸ਼ ਖਾਣਾ ਨਹੀਂ ਬਣਾ ਕੇ ਦਿੰਦੀ, ਹੈ ਨਾ, ਕਿ ਉਹਨਾਂ ਨੂੰ ਗਰਮ ਕਰਕੇ ਮਾਈਕ੍ਰੋਵੇਵ ਦੇ ਵਿੱਚ ਖਾਣਾ ਪੈਂਦਾ ਆ। ਸੋ ਇਹ ਦੋ ਚੀਜ਼ਾਂ ਮੇਰੀਆਂ ਮੇਨ ਰੀਜ਼ਨ ਸੀਗੇ ਬਿਜ਼ਨਸ ਨੂੰ ਜੁਆਇਨ ਕਰਨ ਲਈ। ਤੇ ਬਸ ਇੱਕ ਦਿਨ ਇਸ ਇੱਦਾਂ ਹੀ ਮੈਂ ਸੋਸ਼ਲ ਮੀਡੀਆ ਤੇ ਸੀਗੀ, ਯੂਜ਼ ਸਕਰੋਲ ਕਰ ਰਹੀ ਸੀ ਇੰਸਟਾਗ੍ਰਾਮ ਤੇ, ਤਾਂ ਮੈਨੂੰ ਆਪਣੇ ਕੋਚ ਦੀ ਵੀਡੀਓ ਦਿਖੀ। ਉਹਨਾਂ ਨੂੰ ਤੁਸੀਂ ਯਕੀਨ ਨਹੀਂ ਕਰਨਾ, ਵਿਦਨ ਕੁਝ ਸੈਕਿੰਡ, ਮੇਬੀ ਦੋ ਤਿੰਨ ਸੈਕਿੰਡ ਚ ਬਸ ਮਾਈਂਡ 'ਚ ਇਹ ਆ ਗਿਆ ਕਿ ਜੇ ਆਪਣੀ ਪੰਜਾਬੀ ਭੈਣ ਆਪਣੀ ਵੀਡੀਓ ਬਣਾ ਕੇ ਕਹਿ ਰਹੀ ਹੈ ਕਿ ਮੈਂ ਵਰਕ ਫਰੋਮ ਹੋਮ ਕਰਦੀ ਹਾਂ, ਸੋ ਜੇ ਇਹ ਕਰ ਸਕਦੇ ਆ, ਆਪਣੇ ਘਰ ਦਾ ਖਰਚਾ ਪੂਰਾ ਚੰਗੀ ਤਰ੍ਹਾਂ ਚੁੱਕ ਸਕਦੇ ਆ, ਤੇ ਮੈਂ ਕਿਉਂ ਨਹੀਂ ਕਰ ਸਕਦੀ? ਤੇ ਮੇਰੇ ਦਿਲ ਦੇ ਵਿੱਚ ਇਹ ਚਾਹਨਾ ਹਮੇਸ਼ਾ ਹੀ ਰਹਿੰਦੀ ਹੈ ਕਿ ਮੈਂ ਕੁਝ ਨਵਾਂ ਸਿੱਖਾਂ, ਕਿ ਨਵੀਂ ਲੈਂਗੁਏਜ ਸਿੱਖਾਂ, ਨਵੇਂ ਕਲਚਰ ਦੇ ਬਾਰੇ ਸਿੱਖਾਂ, ਨਵੇਂ ਲੋਕਾਂ ਨੂੰ ਮਿਲਾਂ ਮਿਲਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਸਿੱਖਾਂ, ਜਿਹਦੇ ਨਾਲ ਮੇਰੀ ਜ਼ਿੰਦਗੀ ਵੀ ਵਧੀਆ ਹੋਵੇ ਤੇ ਬੱਚਿਆਂ ਦੀ ਜ਼ਿੰਦਗੀ ਵੀ ਵਧੀਆ ਹੋਵੇ। ਸੋ ਇਸੇ ਤਰ੍ਹਾਂ ਅੱਜ ਮੈਂ ਤੁਹਾਡੇ ਸਾਹਮਣੇ ਹਾਂ, ਇਹ ਸਟੈਪ ਅਹੈਡ ਕੀਤਾ।
ਸੋ ਫਸਟ ਸਟੈਪ ਦੀ ਜਿਹੜੀ ਇਨਫੋਰਮੇਸ਼ਨ ਹੈ, ਉਹ ਮੈਂ ਕੱਲ ਦੇ ਲਾਈਵ 'ਚ ਕੀਤੀ ਸੀ ਕਿ ਫਸਟ ਸਟੈਪ ਕੀ ਹੈ ਸਾਡੇ ਬਿਜ਼ਨਸ ਨੂੰ ਜੁਆਇਨ ਕਰਨ ਦਾ। ਸੋ ਸੈਕੰਡ ਸਟੈਪ ਆ ਜਾਂਦਾ ਮੋਸਟ ਇੰਪੋਰਟੈਂਟ, ਇੱਕ ਸੌ ਉਨਤਾਲੀ U S D ਜਿਹੜਾ ਪੇ ਕਰਨਾ ਹੁੰਦਾ। ਅਸੀਂ ਅਕਸਰ ਕਹਿੰਦੇ ਹਾਂ ਕਿ ਉਹ ਰਿਫੰਡੇਬਲ ਹੈ। ਜੀ ਹਾਂ, ਉਹ ਟੋਟਲੀ ਰਿਫੰਡੇਬਲ ਹੈ, ਸੌ ਪਰਸੈਂਟ ਗਾਰੰਟੀ ਹੈਗੀ ਹੈ। ਸੋ ਜਦੋਂ ਬਾਈ ਚਾਂਸ ਕੋਈ ਨਹੀਂ ਰੈਡੀ ਹੈਗਾ ਜਾਂ ਕਿਸੇ ਨੂੰ ਐਦਾਂ ਲੱਗਦਾ ਕਿ ਇਹ ਪਲੇਟਫਾਰਮ ਮੇਰੇ ਲਈ ਨਹੀਂ ਹੈਗਾ, ਤਾਂ ਤੁਸੀਂ ਕੀ ਕਰਨਾ, ਇੱਕ ਸਿੰਪਲ ਜਿਹੀ ਈਮੇਲ ਸੈਂਡ ਕਰਨੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਵਿਦਇਨ ਟੂ ਟੂ ਫੋਰ ਆਵਰਸ ਦੇ ਵਿੱਚ ਰਿਫੰਡ ਆ ਜਾਂਦਾ, ਜਾਂ ਕਈ ਵਾਰੀ ਲੌਂਗ ਵੀਕਐਂਡ ਜਾਂ ਵੀਕਐਂਡ ਆਉਂਦਾ ਤਾਂ ਮੈਂ ਅਕਸਰ ਕਹਿੰਦੀ ਹਾਂ ਚੌਵੀ ਟੂ ਅਠਤਾਲੀ ਆਵਰਸ, ਤਾਂ ਕਿ ਤੁਹਾਨੂੰ ਵੀ ਪਰੇਸ਼ਾਨੀ ਨਾ ਹੋਵੇ ਵੀ ਹਾਏ ਆਇਆ ਨਹੀਂ, ਆਇਆ ਨਹੀਂ ਰਿਫੰਡ। ਸੋ ਤੇ ਇਸ ਕਰਕੇ ਫਿਰ ਉਹ ਮੈਂ ਪਹਿਲਾਂ ਹੀ ਉਹਨਾਂ ਟਾਈਮ ਦੇਣੀ ਹੈ, ਬਟ ਹੰਡਰਡ ਪਰਸੈਂਟ ਫॉर ਸ਼ੋਰ ਕਿ ਰਿਫੰਡ ਆ ਜਾਂਦਾ। ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਰਿਫੰਡ ਕਰਵਾਉਣ ਤੋਂ ਬਾਅਦ ਫਿਰ ਦੁਬਾਰਾ ਉਹ ਇਸ ਬਿਜ਼ਨਸ ਨੂੰ ਜੁਆਇਨ ਕਰਦੇ ਨੇ। ਤੇ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਦੋ ਚੀਜ਼ਾਂ ਮੈਟਰ ਕਰਦੀਆਂ, ਤੁਹਾਡਾ ਆਪਣੇ ਆਪ ਤੇ ਯਕੀਨ ਕਰਨਾ ਤੇ ਤੁਹਾਡਾ ਮਾਈਂਡਸੈਟ ਹੋਣਾ ਚਾਹੀਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਕੁਝ ਕਰਨਾ ਹੈ, ਆਪਣੇ ਤੇ ਆਪਣੇ ਬੱਚਿਆਂ ਲਈ ਆਪਣਾ ਇੱਕ ਵਜੂਦ ਬਣਾਉਣਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਜਦੋਂ ਤੁਸੀਂ ਇੱਕ ਸੌ ਉਨਤਾਲੀ U S D ਪੇ ਕਰਦੇ ਹੋ, ਇੱਕ ਵਨ ਟਾਈਮ ਦੀ ਫੀਸ ਹੈ, ਰਜਿਸਟ੍ਰੇਸ਼ਨ ਫੀਸ, ਠੀਕ ਹੈ ਜੀ। ਇਹ ਰਜਿਸਟ੍ਰੇਸ਼ਨ ਫੀਸ ਇਸ ਲਈ ਹੈ ਕਿ ਸਾਡੇ ਸਿਸਟਮ ਦੇ ਅੰਦਰ ਤੁਸੀਂ ਆਉਂਦੇ ਹੋ, ਸਾਡੇ ਸਿਸਟਮ ਨੂੰ ਪਤਾ ਲੱਗਦਾ ਹੈ ਕਿ ਇਹ ਪਰਸਨ ਵਾਕਈ ਸੀਰੀਅਸ ਹੈਗਾ ਆ, ਆਪਣੇ ਆਪ ਲਈ ਕੁਝ ਕਰਨਾ ਚਾਹੁੰਦਾ ਹੈ, ਸਾਡਾ ਸਿਸਟਮ ਲਰਨ ਕਰਨਾ ਚਾਹੁੰਦਾ ਹੈ, ਤਾਂ ਤੁਹਾਡੇ ਲਈ ਸਾਰੇ ਰਸਤੇ ਖੋਲ ਦਿੰਦਾ ਹੈ। ਤੁਹਾਨੂੰ ਇਨਸਾਈਡ ਆਊਟਸਾਈਡ ਬਿਜ਼ਨਸ ਦਾ ਪੂਰਾ ਜਿਹੜਾ ਬਿਜ਼ਨਸ ਪਲਾਨ ਆ, ਉਹ ਦਿਖਾਇਆ ਜਾਂਦਾ ਤਿੰਨ ਤੋਂ ਚਾਰ ਘੰਟੇ ਦੀਆਂ ਵੀਡੀਓਜ਼ ਦੇ ਵਿੱਚ, ਠੀਕ ਹੈ ਜੀ। ਉਹ ਵੀਡੀਓਜ਼ ਤੁਸੀਂ ਵਾਚ ਕਰਨੀ ਆ, ਜੋ ਵੀ ਤੁਹਾਨੂੰ ਉਹਦੇ ਵਿੱਚੋਂ ਤੁਹਾਡਾ ਡਾਊਟ ਲੱਗਦਾ ਹੈ, ਕੋਈ ਕੁਐਸਚਨ ਹੈ, ਤੁਸੀਂ ਉਸ ਨੂੰ ਰਾਈਟ ਡਾਊਨ ਕਰੋ। ਤੇ ਫਿਰ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਤੁਹਾਨੂੰ ਅਸੀਂ ਆਪਣੇ ਕਮਿਊਨਿਟੀ ਗਰੁੱਪ ਚ ਐਡ ਕਰਦੇ ਹਾਂ, ਜਿੱਥੇ ਢਾਈ ਲੱਖ ਲੋਕ ਨੇ, ਉਹ ਵੀ ਕੰਮ ਕਰਦੇ ਨੇ, ਤਾਂ ਤੁਹਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਦਾ, ਉਹਨਾਂ ਦੀ ਜਰਨੀ ਦੇਖਣ ਦਾ ਮੌਕਾ ਮਿਲਦਾ। ਸੋ ਸਾਡੇ ਇਦਾਂ ਹੀ ਇੱਕ ਦੋ ਦੋ ਗਰੁੱਪ ਸਪੈਸ਼ਲ ਮੇਨ ਨੇ, ਜਿੱਥੇ ਤੁਸੀਂ ਜਾਂਦੇ ਹੋ ਤੇ ਹੋਰਾਂ ਲੋਕਾਂ ਨੂੰ ਚੰਗੀ ਤਰ੍ਹਾਂ ਦੇਖਦੇ ਹੋ, ਉਹਨਾਂ ਦੀਆਂ ਸਟੋਰੀਜ਼ ਸੁਣਦੇ ਹੋ, ਤੇ ਫਿਰ ਆਪਣਾ ਤੁਸੀਂ ਇਹ ਜਦੋਂ ਸਾਰੀ ਵੀਡੀਓਜ਼ ਵਾਚ ਕਰ ਲੈਂਦੇ ਹੋ ਤਾਂ ਫਿਰ ਤੁਸੀਂ ਆਪਣੇ ਵੱਲੋਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰੈਡੀ ਹੋ, ਨਾਲ ਤੁਹਾਨੂੰ ਇੱਕ ਕੋਚ ਤੇ ਮੈਂਟਰ ਲਾਈਫ ਟਾਈਮ ਲਈ ਅਸਾਈਨ ਹੁੰਦਾ ਹੈ ਜਦੋਂ ਤੁਸੀਂ ਇੱਕ ਸੌ ਉਨਤਾਲੀ ਪੇ ਕਰਦੇ ਹੋ। ਸੋ ਇੰਨੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ। ਫਰਸਟ, ਬਿਜ਼ਨਸ ਦਾ ਪੂਰਾ ਮਾਡਲ ਤੁਹਾਡੇ ਸਾਹਮਣੇ ਓਪਨ ਕੀਤਾ ਜਾਂਦਾ। ਸੈਕਿੰਡ, ਸਾਡੇ ਜਿਹੜਾ ਵੱਡਾ ਕਮਿਊਨਿਟੀ ਗਰੁੱਪ ਆ, ਉਹਦਾ ਤੁਹਾਨੂੰ ਐਕਸੈਸ ਮਿਲ ਜਾਂਦਾ। ਥਰਡ, ਤੁਹਾਨੂੰ ਇੱਕ ਕੋਚ ਲਾਈਫ ਟਾਈਮ ਲਈ ਅਸਾਈਨ ਕੀਤਾ ਜਾਂਦਾ ਜਿਹੜਾ ਹਰ ਕਦਮ ਤੇ ਤੁਹਾਡੇ ਨਾਲ ਚੱਲੇਗਾ। ਮੈਂਟਰ ਤੁਹਾਨੂੰ ਅਸਾਈਨ ਕੀਤਾ ਜਾਂਦਾ, ਹਰ ਕਦਮ ਤੁਹਾਡੀ ਹੈਲਪ ਕਰੇਗਾ। ਸਭ ਤੋਂ ਮੋਸਟ ਇੰਪੋਰਟੈਂਟਲੀ, ਟ੍ਰੇਨਿੰਗ ਓਪਨ ਹੋ ਜਾਂਦੀ ਹੈ, ਜਿਹਦਾ ਤੁਸੀਂ ਐਗਜ਼ਾਮਪਲ ਦੇਖ ਸਕਦੇ ਹੋ ਕਿ ਇਹ ਟ੍ਰੇਨਿੰਗ ਕਿਹੋ ਜਿਹੀ ਹੋਏਗੀ, ਸਟੈਪ ਟੂ ਸਟੈਪ ਤੁਹਾਨੂੰ ਗਾਈਡ ਕੀਤਾ ਜਾਏਗਾ।
ਇਹ ਤੁਹਾਨੂੰ ਲਾਈਫ ਟਾਈਮ ਲਈ ਹੁੰਦੀ ਆ। ਹਮੇਸ਼ਾ ਕੋਈ ਵੀ ਨਵੀਂ ਚੀਜ਼ ਆਉਂਦੀ ਹੈ, ਇਹ ਸਾਡੇ ਲਈ ਅਪਡੇਟ ਕਰਕੇ ਦਿੰਦੇ ਨੇ, ਠੀਕ ਹੈ ਜੀ। ਸੋ ਇਹਦੇ ਵਿੱਚ ਫਿਰ ਕੋਈ ਤੁਸੀਂ ਕਹਿੰਦੇ ਹੁੰਦੇ ਪ੍ਰੋਡਕਟ ਸੇਲ ਨਹੀਂ ਕਰਨਾ, ਕੋਈ ਟਾਰਗੇਟ ਪੂਰਾ ਨਹੀਂ ਕਰਨਾ, ਠੀਕ ਹੈ ਜੀ। ਜਿਹੜੀਆਂ ਮੈਨੂੰ ਚੀਜ਼ਾਂ ਵਧੀਆ ਲੱਗੀਆਂ ਸੀ, ਸੋ ਇਹਦੇ ਵਿੱਚ ਦੇਖੋ ਇੰਨੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਇੱਕ ਸੌ ਉਣਤਾਲੀ U S D ਦੇ ਵਿੱਚ। ਐਂਡ ਤੁਹਾਡਾ ਫਨਲ ਰੈਡੀ ਕੀਤਾ ਜਾਂਦਾ ਹੈ, ਜਿਵੇਂ ਕਿ ਉਹ ਤੁਹਾਡੇ ਲਈ ਇੱਕ ਉਹ ਕਮਰਾ ਰੈਡੀ ਕੀਤਾ ਜਾਂਦਾ, for example like funnel, like website ਬਣਾਈ ਜਾਂਦੀ ਹੈ, ਵੈਬਸਾਈਟ ਜਿਹਦੇ ਵਿੱਚ ਦੀ ਲੋਕਾਂ ਨੇ ਤੁਹਾਨੂੰ ਆ ਕੇ ਪੁੱਛਣਾ, ਆਪਣਾ ਨਾਮ ਤੇ ਈਮੇਲ ਐਡਰੈਸ ਦੇ ਕੇ ਸਾਈਨ ਅਪ ਕਰਨਾ, ਉਹ ਤੁਹਾਡੇ ਲਈ ਰੈਡੀ ਕੀਤਾ ਜਾਂਦਾ। ਵੈਸੇ ਜੇ ਆਪਾਂ ਇਹ ਕੋਰਸ ਕਰਨਾ ਹੋਵੇ ਡਿਜੀਟਲ ਬਿਜ਼ਨਸ ਮਾਰਕੀਟਿੰਗ ਦਾ ਜਾਂ ਕਿਸੇ ਵੀ ਚੀਜ਼ ਦਾ, ਤਾਂ ਹਜ਼ਾਰਾਂ ਪੈਸੇ ਲੱਗ ਜਾਂਦੇ ਨੇ, ਹਨਾ? ਸੋ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਿਰਫ ਤੇ ਸਿਰਫ ਇੱਕ ਸੌ ਉਣਤਾਲੀ U S D dollar ਦੇ ਵਿੱਚ ਮਿਲਦੀਆਂ ਨੇ। ਸੋ ਜੇ ਤੁਸੀਂ ਨੈਕਸਟ ਸਟੈਪ ਲੈਂਦੇ ਹੋ, that's great, wonderful, because plan ਦੇ ਵਿੱਚ ਤੁਹਾਨੂੰ ਸਾਰੀਆਂ ਲੇਅਰਸ ਦਿਖਾਈਆਂ ਜਾਂਦੀਆਂ। ਸੋ ਕਿਵੇਂ ਤੁਸੀਂ ਕੀ ਕਹਿੰਦੇ ਹੁੰਦੇ ਅਪਲਾਈਨ ਮਾਰਕੀਟਿੰਗ ਕਰਨੀ, ਮਾਰਕੀਟਿੰਗ ਕਿਵੇਂ ਕਰਨੀ ਹੈ, ਸਾਡੇ ਬਿਜ਼ਨਸ ਜਿਹੜਾ ਪਲੇਟਫਾਰਮ ਹੈ ਉਹਨੂੰ ਤੁਸੀਂ ਪ੍ਰਮੋਟ ਕਰਨਾ ਹੁੰਦਾ ਹੈ, ਨਾ ਕਿ ਕੋਈ ਚੀਜ਼ ਤੁਸੀਂ ਸੇਲ ਕਰਨੀ ਆ, ਠੀਕ ਹੈ ਜੀ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਹੈਗਾ ਇਸ ਬਿਜ਼ਨਸ ਨੂੰ ਕਰਨ ਲਈ। ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਕਰ ਸਕਦੇ ਹੋ, ਕੋਈ ਉਹਦਾ ਬੈਰੀਅਰ ਨਹੀਂ ਹੈਗਾ। ਤੇ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ, ਤੁਸੀਂ ਸਟੈਪ ਇਨ ਕਰੋ, ਸਾਡੇ ਬਿਜ਼ਨਸ ਮਾਡਲ ਨੂੰ ਜ਼ਰੂਰ ਚੈੱਕ ਕਰੋ। ਵਿਨ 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 ਸਿਚੁਏਸ਼ਨ ਹੈਗੀ ਆ, ਤੁਸੀਂ ਕੁਝ ਵੀ ਲੂਜ਼ ਨਹੀਂ ਕਰਦੇ ਇਹਦੇ ਤੋਂ, ਹੰਡਰਡ ਪਰਸੈਂਟ ਜਿਹੜੀ ਇਨਫੋਰਮੇਸ਼ਨ ਹੀ ਲੈ ਕੇ ਜਾਓਗੇ। ਜੇ ਤੁਸੀਂ ਸਟੈਪ ਅਹੈਡ ਕਰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਤੁਸੀਂ ਆਪਣੀ ਲਾਈਫ ਚੇਂਜਿੰਗ ਓਪਰਚੁਨਿਟੀ ਨੂੰ ਮਿਲੋਗੇ। ਤੁਹਾਨੂੰ ਇੱਦਾਂ ਫੀਲ ਹੋਊਗਾ ਕਿ ਮੈਂ ਇੱਕ ਇੱਕ ਸੌ ਉਣਤਾਲੀ ਪੇ ਕਰਕੇ ਆਪਣੀ ਲਾਈਫ ਹੀ ਚੇਂਜ ਕਰ ਲਈ ਹੈ। ਬਿਲਕੁਲ ਜੀ, ਬਿਲਕੁਲ ਇੱਦਾਂ ਹੀ ਹੈਗਾ। ਸੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਨਵੇਂ ਟੌਪਿਕ ਤੇ ਗੱਲ ਕਰਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। God bless you all. Bye for now.